ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੀ ਸ਼ੁਰੂਆਤ ਸੰਗਤ ਜੀ ਨਿਸ਼ਾਨ ਸਾਹਿਬ ਤੋਂ ਕਰਾਂਗੇ। ਜਿਹੜੇ ਪੜਾਅ ਤੇ ਅਸੀਂ ਰੁਕੇ ਹੋਏ ਸੀ, ਉੱਥੇ ਨਿਸ਼ਾਨ ਸਾਹਿਬ ਜੀ ਦੀ ਸੇਵਾ ਕੀਤੀ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਹੁਕਮ ਫਰਮਾਨ ਹੋਇਆ ਸੀ, ਨਿਸ਼ਾਨ ਸਾਹਿਬ ਦਾ ਰੰਗ ਨੀਲਾ ਜਾਂ ਸੁਰਮਈ ਝੁਲਾਇਆ ਜਾਵੇ। ਇਹ ਨਿਸ਼ਾਨ ਸਾਹਿਬ ਇਕਵੰਜਾ ਫੁੱਟ ਉੱਚਾ ਹੈ ਤੇ ਮਹਾਰਾਜ ਜੀ ਦੀ ਕਿਰਪਾ ਨਾਲ ਅਸੀਂ ਵੀ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਉਂਦੇ ਹਾਂ। ਨਿਸ਼ਾਨ ਸਾਹਿਬ ਜੀ ਦੀ ਸੇਵਾ ਸੰਪੂਰਨ ਹੋਣ ਤੋਂ ਬਾਅਦ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਝੂਲਦਾ ਹੋਇਆ ਨਿਸ਼ਾਨ ਸਾਹਿਬ ਬਹੁਤ ਸੋਹਣਾ ਲੱਗ ਰਿਹਾ ਸੀ। ਤੇ ਨਾਲ ਹੀ ਕੁਝ ਕੁ ਸਿੰਘ ਸ਼ਰਦਾਈ ਦੇਗ ਤਿਆਰ ਕਰ ਰਹੇ ਹਨ ਤੇ ਜ਼ੋਰਾਂ ਨਾਲ ਜੈਕਾਰੇ ਛੱਡਦੇ ਹਨ। ਤੇ ਮਹਾਰਾਜ ਦੀ ਕਿਰਪਾ ਨਾਲ ਦਾਸ ਨੂੰ ਵੀ ਥੋੜ੍ਹੀ ਦੇਰ ਲੰਗਰ 'ਚ ਪ੍ਰਸ਼ਾਦੇ ਬਣਾਉਣ ਦੀ ਸੇਵਾ ਮਿਲੀ। ਕੁਛ ਦੇਰ ਸੇਵਾ ਕਰਨ ਤੋਂ ਬਾਅਦ ਸਾਨੂੰ ਵੀ ਭੁੱਖ ਲੱਗ ਜਾਂਦੀ ਹੈ ਤੇ ਅਸੀਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਤੇ ਨਾਲ ਹੀ ਸ਼ਰਦਾਈ ਛਕਦੇ ਹਾਂ। ਹੁਣ ਸ਼ਾਮ ਵੇਲਾ ਹੋ ਜਾਂਦਾ ਹੈ ਤੇ ਅਸੀਂ ਸਾਰੇ ਸਿੰਘ ਇਕੱਠੇ ਹੋ ਕੇ ਦਰਬਾਰ ਹਾਲ 'ਚ ਆ ਜਾਂਦੇ ਹਾਂ। ਫਿਰ ਰਬਾਬੀ ਸਿੰਘ ਕੀਰਤਨ ਆਰੰਭ ਕਰ ਦਿੰਦੇ ਹਨ ਤੇ ਸਾਰੇ ਕੀਰਤਨ ਸੁਣ ਕੇ ਬਹੁਤ ਆਨੰਦ ਮਾਣਦੇ ਹਾਂ। ਸੰਗਤ ਜੀ, ਆਪ ਜੀ ਵੀ ਕੀਰਤਨ ਜ਼ਰੂਰ ਸੁਣਿਓ।
ਹਰ ਜੁਗ ਜੁਗ
ਫਿਰ ਅਸੀਂ ਆਪਣੇ ਘੋੜੇ 'ਤੇ ਸਵਾਰ ਹੋ ਕੇ ਰੈਣ ਸਬਾਈ ਤੇ ਚਲੇ ਜਾਂਦੇ ਹਾਂ।
ਐਸਾ ਰੰਗ ਨਾ ਡੀਠ, ਐਸਾ ਰੰਗ ਨਾ ਡੀਠ, ਐਸਾ ਰੰਗ ਨਾ ਡੀਠ, ਐਸਾ ਰੰਗ ਨਾ ਡੀਠ। ਕਾਇਆ ਰੰਗਣ ਜੈ ਥੀਐ ਪਿਆਰੇ, ਕਾਇਆ ਰੰਗਣ ਜੈ ਥੀਐ ਪਿਆਰੇ, ਕਾਇਆ ਰੰਗਣ ਜੈ ਥੀਐ ਪਿਆਰੇ, ਕਾਇਆ ਰੰਗਣ, ਕਾਇਆ ਰੰਗਣ ਜੈ ਥੀਐ ਪਿਆਰੇ।
ਕੀਰਤਨ ਸੁਣਨ ਤੋਂ ਬਾਅਦ ਰਾਤ ਹੋ ਜਾਂਦੀ ਹੈ ਤੇ ਸਾਡੇ ਆਰਾਮ ਕਰਨ ਦਾ ਟਾਈਮ ਹੋ ਜਾਂਦਾ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਆਪ ਸਭ ਨੂੰ ਸਤਿ ਸ਼੍ਰੀ ਅਕਾਲ।